ਕਚੌਰੀਆਂ ਵੀ, ਸਾਰਾ ਸਮਾਨ ਰੱਜ ਕੇ ਤਿੰਨ ਵਾਰੀ ਬੈਠੇ ਆ ਚਿਮਟੇ ਵਾਲੇ ਵੀ, ਕਿਉਂ ਚਿਮਟਾ ਨਾ ਥੱਲੇ ਨੂੰ ਚਲੀ ਜਾਣੀ, ਟੈਂਕੀ ਫੇਰ ਖਾਲੀ। ਮੈਨੂੰ ਆਇਆ ਮੈਂ ਆਪਣੀ ਮਾਂ ਨੂੰ, ਆਪਣੇ ਬਾਪੂ ਨੂੰ ਖੁਸ਼ ਕਰਨਾ, ਕਿਤੇ ਉਹ ਨਾ ਗੱਲ ਹੋਵੇ ਮੇਰਾ ਢਿੱਡ ਹੀ ਪਾਟਣ ਵਾਲਾ ਹੋਵੇ ਤੇ ਬੋਲਾਂ ਕਿਵੇਂ। ਇਹਨਾਂ ਨੇ ਕਿਹੜਾ ਬੋਲਣਾ, ਕਈ ਵਾਰੀ ਗੀਤ ਤੇ ਭੁੱਲ ਜਾਂਦੇ, ਕਿਆ ਕਹਿਣਾ, ਉਹ ਕਿਉਂ ਭੁੱਲਦੇ, ਐਨ ਟਾਈਟ ਹੋ ਜਾਂਦੇ। ਫੇਰ ਇਹਨਾਂ ਨੇ ਆਖਣਾ ਬਾਬਾ ਇੱਧਰ ਬਾਜਣ, ਉਹ ਯਾਰ ਹੋਰ ਖਾ ਲਾ, ਕਿਆ ਪਤਾ ਕਚੌਰੀਆਂ ਠੰਡੀਆਂ ਨਾ ਹੋ ਜਾਣ। ਜਿੰਨੀਆਂ ਮਰਜ਼ੀ ਖਾਓ, ਪਰ ਮਾਂ ਦੇ ਗੁਣ ਤਾਂ ਧਿਆਨ ਨਾਲ ਗਾਓ ਨਾ। ਐਨੀ ਠੱਗੀ, ਐਨੀ ਬੇਈਮਾਨੀ ਮਾਂ ਨਾਲ ਕਰਨੀ। ਉਹ ਕਹਿੰਦੇ ਪਾਣੀ ਪੁਲਾਂ ਥੱਲੇ ਲੰਘਣਾ। ਇੱਕ ਮੈਨੂੰ ਕਹਿੰਦਾ ਬਾਬਾ ਜੀ ਥੱਲੇ ਡਰਦਾ ਨਹੀਂ ਕੋਈ ਬੁਲਾਉਂਦਾ, ਕੀ ਪਤਾ ਤੂੰ ਘਰ ਵਾਲੇ ਦਾ ਤਵਾ ਲਾ ਦੇ। ਉਹ ਮੈਂ ਕਿਹਾ ਮੈਂ ਨਹੀਂ ਜਾਂਦਾ, ਮੇਰੇ ਕੋਲ ਨਹੀਂ ਟਾਈਮ ਕਿਤੇ ਜਾਣ ਦਾ, ਮੇਰੇ ਕੋਲ ਆਪਣੇ ਹੀ ਕੰਮ ਬੜੇ ਆ। ਤੇਰੇ ਘਰ ਗੀਤ ਗਾਊਂ ਤੇ ਨਾਲ ਉੱਥੇ ਰੋਟੀਆਂ ਖਾਣ ਜਾਊਂ, ਮੈਨੂੰ ਕੀ ਲੋੜ ਪਈ ਆ। ਉਹ ਰਾਹੋਂ ਮਾਂ ਦੇ ਦੁਆਰੇ, ਉਹ ਰਹੋ ਮਾਂ ਦੇ ਦੁਆਰੇ, ਮੈਂ ਕਿਤੇ ਵੀ ਨਾ ਜਾਵਾਂ, ਰਹਿਣਾ ਮਾਂ ਦੇ ਦੁਆਰੇ, ਮੈਂ ਕਿਤੇ ਵੀ ਨਾ ਜਾਣਾ।
ਰਹਿਣਾ ਮਾਂ ਦੇ ਦੁਆਰੇ, ਮੈਂ ਕਿਤੇ ਵੀ ਨਾ ਜਾਣਾ। ਰਹਿਣਾ ਮਾਂ ਦੇ ਦੁਆਰੇ, ਮੈਂ ਕਿਤੇ ਵੀ ਨਾ ਜਾਣਾ।
ਉਹ ਰਹਿਣਾ ਦੁਆਰੇ ਸਿੱਖ ਲੈਣਾ, ਉਹ ਮਾਂ ਨੂੰ ਮਿਲਣਾ ਸਿੱਖ ਲੈਣਾ। ਐਵੇਂ ਨਾ ਮਾਤਾ ਮਿਲਣਾ ਵੇ, ਸੇਵਾ ਕਰ ਲੈ ਸੰਗਤ ਦੀ, ਸੇਵਾ ਕਰ ਲੈ ਸੰਗਤ ਦੀ, ਖੁਸ਼ ਕਰ ਲੈ ਸੰਗਤ ਨੂੰ। ਉਹ ਮਾਂ ਨੇ ਹੋਣਾ ਦਿਆਲੂ, ਸੇਵਾ ਕਰ ਲੈ ਸੰਗਤ ਦੀ, ਉਹ ਮਾਂ ਨੇ ਹੋਣਾ ਦਿਆਲੂ।
ਕਰ ਲੈ ਸੰਗਤ ਦੀ, ਭਾਵੇਂ ਹੋ ਜਾ ਦਿਆਲੂ। ਸੇਵਾ ਕਰ ਲੈ ਸੰਗਤ ਦੀ, ਨਾਲੇ ਹੋ ਜਾ ਦਿਆਲੂ।
ਬੈਠਾ ਬਨੇਰੇ ਵਾਜਾਂ ਮਾਰੇ, ਬੈਠਾ ਬਨੇਰੇ ਵਾਜਾਂ ਮਾਰੇ, ਜਾ ਉੱਡ ਜਈ ਕਾਗਾ ਵੇ। ਮੇਰੀ ਮਾਂ ਨੂੰ ਸੁਨੇਹਾ ਦੇਣਾ, ਜਾ ਉੱਡ ਜਾ ਕਾਵਾਂ ਵੇ, ਤੇਰੀ ਮਾਂ ਨੂੰ ਸੁਨੇਹਾ ਦੇਣਾ।
ਉੱਡ ਜਾ ਕਾਵਾਂ ਓਏ, ਮੇਰੀ ਮਾਂ ਨੂੰ ਸੁਨੇਹਾ ਦੇਣਾ। ਜਾ ਉੱਡ ਜਾ ਕਾਵਾਂ ਓਏ, ਮੇਰੀ ਮਾਂ ਨੂੰ ਸੁਨੇਹਾ ਦੇਣਾ।
ਉਹ ਭਗਤ ਪਿਆਰੇ ਢੀਕਰੇ ਤੇਰੇ ਦਰਸ਼ਨ ਕਰਨੇ ਨੇ, ਓ ਮਾਤਾ ਮੇਰੀ ਜਵਾਲਾ ਤੇਰੇ ਦਰਸ਼ਨ ਕਰਨੇ ਨੇ, ਓ ਮਾਤਾ ਪਹਾੜਾਂ ਵਾਲੀ।
ਤੇਰੇ ਦਰਸ਼ਨ ਕਰਦੇ ਨੇ ਮਾਤਾ ਪਹਾੜਾਂ ਵਾਲੀ, ਤੇਰੇ ਦਰਸ਼ਨ ਕਰਦੇ ਨੇ ਮਾਤਾ ਪਹਾੜਾਂ ਵਾਲੀ।
ਮੰਦਰਾਂ ਵਿੱਚ ਆ ਗਈ ਮਾਤਾ, ਉਹ ਭਗਤ ਦੇ ਆ ਗਈ ਮਾਤਾ। ਜਦ ਦੇਖਿਆ ਭਗਤ ਪਿਆਰੇ ਨੂੰ, ਉਹ ਧਰਤੀ ਉੱਤੇ ਲੇਟ ਗਿਆ, ਤੈਨੂੰ ਕਿੰਨੇ ਲਟਾਇਆ ਏ, ਦੱਸਦੇ ਪਿਆਰਿਆ ਭਗਤਾ ਵੇ, ਕਿੰਨੇ ਲਟਾਇਆ ਵੇ, ਦੱਸਦੇ ਪਿਆਰਿਆ ਭਗਤਾ ਵੇ। ਉਹ ਮੰਗਿਆ ਕਮੰਡਲ ਭਗਤਾਂ ਤੋਂ, ਜਲ ਦਾ ਛਿੱਟਾ ਮਾਰਿਆ ਸੀ, ਉੱਠ ਕੇ ਭਗਤ ਜੀ ਬਹਿ ਗਿਆ ਸੀ। ਗਲ ਲਾ ਲਿਆ ਭਗਤ ਪਿਆਰੇ ਨੂੰ, ਗਲ ਲਾ ਲਿਆ ਭਗਤ ਪਿਆਰੇ ਨੂੰ, ਤੇਰੀ ਜਾਨ ਬਚਾ ਲਈ ਮੈਂ। ਉਹ ਤੂੰ ਆ ਭਗਤ ਪਿਆਰਾ, ਆਈ ਜਾਨ ਬਚਾ ਲਈ ਮੈਂ, ਤੂੰ ਮੈਂ ਭਗਤ ਪਿਆਰਾ।
ਜਾਨ ਬਚਾ ਲਈ ਮੈਂ ਜਿਉਂਦਾ ਭਗਤ ਪਿਆਰਾ, ਤੇਰੀ ਜਾਨ ਬਚਾ ਲਈ ਮੈਂ, ਜਿਉਂਦਾ ਭਗਤ ਪਿਆਰਾ।
ਤੇਰੀ ਜਾਨ ਬਚਾ ਲਈ ਮੈਂ, ਤੂੰ ਹੈ ਭਗਤ ਪਿਆਰਾ। ਤੇਰੀ ਜਾਨ ਬਚਾ ਲਈ ਮੈਂ, ਤੂੰ ਹੈ ਭਗਤ ਪਿਆਰਾ।
ਤੇਰੀ ਜਾਨ ਬਚਾ ਲਈ ਮੈਂ, ਤੂੰ ਐ ਭਗਤ ਪਿਆਰਾ। ਤੇਰੀ ਜਾਨ ਬਚਾ ਲਈ ਮੈਂ, ਤੂੰ ਐ ਭਗਤ ਪਿਆਰਾ।
ਦਿੱਲੀ ਵੱਲ ਤੂੰ ਜਾਵੀਂ ਭਗਤਾ, ਉਹ ਤੇਰਾ ਸਰਜੀਤ ਹੋ ਗਿਆ। ਹੰਕਾਰ ਭਗਤ ਜੀ ਉਹ ਬਾਦਸ਼ਾਹ ਉਹ ਦੂਰ ਹੋ ਗਿਆ। ਹਰ ਬਾਦਸ਼ਾਹ ਦਾ ਉਹ ਦੂਰ ਹੋ ਗਿਆ। ਹੰਕਾਰ ਤੇਰਾ ਸਰਜੀਤ ਹੋ ਗਿਆ, ਤੇਰਾ ਸਰਜੀਤ ਹੋ ਗਿਆ।
ਘੋੜਾ ਤੇਰਾ ਸਰਜੀਤ ਹੋ ਗਿਆ, ਘੋੜਾ ਤੇਰਾ ਸਰਜੀਤ ਹੋ ਗਿਆ।
ਧਿਆਨੀ ਭਗਤ ਨੂੰ ਆਸ਼ੀਰਵਾਦ ਦਿੱਤੀ ਕਿ ਮੰਗ ਭਗਤਾ ਕੀ ਮੰਗਦਾ। ਅੱਜ ਤੋਂ ਬਾਅਦ ਕਿਸੇ ਭਗਤ ਦਾ ਸਿਰ ਨਾ ਲਈ। ਭਗਤ ਤੈਨੂੰ ਮਾਂ ਪਿਆਰੇ ਵਿਸ਼ਵਾਸ ਮੰਦ ਨਹੀਂ ਇੰਨੇ ਮਿਲਨੇ। ਹੁਣ ਨਾਰੀਅਲ ਦੀ ਭੇਟ ਲੈ ਲਿਆ ਕਰੀ, ਨਾਰੀਅਲ। ਸਿਰ ਨਾ ਮਾਂ ਮੰਗੀ ਨਾ, ਹੁਣ ਸਿਰ ਦੇ ਦਿੱਤਾ, ਦੁਨੀਆ ਨਿੰਦਿਆ ਕਰੂਗੀ। ਦਿਲ ਠੀਕ ਨਹੀਂ ਤੇ ਨਾ ਜੂਦੇ ਨਹੀਂ ਹੋਣਾ, ਜ਼ਮੀਨ ਤੇ ਮਰੇ ਪਏ ਰਹਿਣਾ। ਕਰੀਏ ਤਿਆਰੀ ਮਾਂ ਕੋਲੋਂ ਭਗਤਾ, ਕਰੀਏ ਤਿਆਰੀ ਦਿੱਲੀ ਵੱਲ ਚੱਲ ਪਏ। ਕਰੀ ਕੇ ਤਿਆਰੀ ਦਿੱਲੀ ਵੱਲ ਚੱਲ ਪਏ।
ਕਰਕੇ ਤਿਆਰੀ ਦਿੱਲੀ ਵੱਲ ਚੱਲ ਪਏ, ਕਰਕੇ ਤਿਆਰੀ ਦਿੱਲੀ ਵੱਲ ਚੱਲ ਪਏ।
ਦੇਖਿਆ ਭਗਤਾਂ ਨੂੰ ਉਹ ਹੋਇਆ ਹੈਰਾਨ ਜੀ, ਜਦੋਂ ਦੇਖਿਆ ਭਗਤਾਂ ਨੂੰ ਹੋਇਆ ਉਹ ਹੈਰਾਨ ਜੀ।
ਭਗਤਾਂ ਨੂੰ ਹੋਇਆ ਹੈਰਾਨ ਜੀ, ਦੇਖਿਆ ਭਗਤਾਂ ਨੂੰ ਹੋਇਆ ਹੈਰਾਨ ਜੀ।
ਬਾਦਸ਼ਾਹ ਅਕਬਰ ਬੜਾ ਹੈਰਾਨ ਹੋ ਗਿਆ, ਮਾਤਾ ਕਿੱਥੇ ਤੇ ਘੋੜਾ ਬੈਠਾ, ਤੇ ਇਹ ਵੀ ਸਿਰ ਦੇ ਕੇ ਦੁਬਾਰੇ ਲੁਆ ਕੇ ਆ ਗਿਆ। ਅਕਬਰ ਬਾਦਸ਼ਾਹ ਨੇ ਕਿਹਾ, ਸਿਪਾਹੀਓ ਘੋੜਾ ਦੇ ਦਿਓ ਇਹਨੂੰ, ਪਰ ਜਿਹੜੀ ਜਵਾਲਾ ਦੱਸਦੇ ਨੇ ਉਹ ਕੀ ਚੀਜ਼ ਹੈ ਉਹਨੂੰ ਚੈੱਕ ਕਰੋ। ਤਵੀਆਂ ਲਿਜਾ ਕੇ ਉੱਤੇ ਰੱਖ ਦਿੱਤੀਆਂ ਜੋਤ ਦੇ। ਪਰਮਾਤਮਾ ਦੀ ਸ਼ਕਤੀ ਸੀ, ਉਹ ਕਿਵੇਂ ਦਬ ਸਕਦੀ ਸੀ? ਪਰਮਾਤਮਾ ਦੀ ਜੋਤ ਸੀ, ਉਹ ਕਿਵੇਂ ਦਬ ਸਕਦੀ ਸੀ? ਜੇ ਜੋਤਾਂ ਦਬਦੀਆਂ ਹੁੰਦੀਆਂ ਤੇ ਸੂਬਾ ਸਰਹੰਦ ਸਾਹਿਬਜ਼ਾਦਿਆਂ ਨੂੰ ਦਬਾ ਲੈਂਦਾ। ਅਮਰ ਜੋਤ ਸਭ ਸ਼ਕਤੀਮਾਨ ਸ੍ਰਿਸ਼ਟੀ ਸਾਜਣ ਵਾਲੇ ਦੀ ਜੋਤ ਸਾਹਿਬਜ਼ਾਦੇ ਅੰਦਰ ਪ੍ਰਗਟ ਹੋ ਚੁੱਕੀ ਸੀ। ਉੱਥੇ ਬਾਦਸ਼ਾਹ ਸੂਬੇ ਨੂੰ ਝੁਕਣਾ ਪਿਆ, ਅਕਬਰ ਬਾਦਸ਼ਾਹ ਨੂੰ ਝੁਕਣਾ ਪਿਆ। ਵਜ਼ੀਰ ਬੁਲਾਏ, ਪੰਡਤ ਬੁਲਾਏ, ਬਈ ਉਹ ਜਵਾਲਾ ਪਾਣੀ ਨਾਲ ਵੀ ਤਵੀਆਂ ਨਾਲ ਨਹੀਂ ਰੁਕੀ। ਦੱਸੋ ਹੁਣ ਕੀ ਹੋਣਾ ਚਾਹੀਦਾ? ਕਿਹਾ ਬਾਦਸ਼ਾਹ ਸੋਨੇ ਦਾ ਛੱਤਰ ਬਣਵਾ ਸਵਾ ਮਣ ਦਾ, ਮਾਫੀ ਮੰਗ ਕੇ ਆ ਨੰਗੇ ਪੈਰੀ। ਅਕਬਰ ਬਾਦਸ਼ਾਹ ਨੇ ਛੱਤਰ ਬਣਵਾਇਆ, ਨੰਗੇ ਪੈਰੀ ਲੈ ਕੇ ਤੁਰ ਪਿਆ। ਕੀ ਕਹਿੰਦਾ ਜਾਂਦਾ? ਮੇਰੇ ਵਰਗਾ ਦਾਨੀ ਨਾ ਆਉਣਾ, ਦਾਨੀ ਆਉਣੇ ਬਥੇਰੇ ਨੇ, ਮੇਰੇ ਵਰਗਾ ਨਹੀਂ ਆਉਣਾ, ਆਉਣੇ ਬਥੇਰੇ ਨੇ, ਤੇ ਵਰਗਾ ਨਹੀਂ ਆਉਣਾ।
ਦਾਨੀ ਹੋਣੇ ਬਥੇਰੇ, ਮੇਰੇ ਵਰਗਾ ਨੀ ਆਉਣਾ। ਦਾਨੀ ਹੋਣੇ ਬਥੇਰੇ, ਮੇਰੇ ਵਰਗਾ ਨਾ ਆਉਣਾ।
ਔਰ ਮੰਦਰਾਂ ਦੇ ਪੰਚਿਆ ਬਾਦਸ਼ਾਹ, ਮਾਨ ਛਤਰ ਦਾ ਕਰੇ ਬਾਦਸ਼ਾਹ, ਉਹ ਲੋੜ ਨਹੀਂ ਐਸੇ ਛਤਰਾਂ ਦੀ, ਦੁੱਖ ਦੇਵੇਂ ਭਗਤਾਂ ਨੂੰ ਹੁਣ ਪੂਜਾ ਲੈ ਕੇ ਆਇਓ। ਦੁੱਖ ਦੇ ਕੇ ਭਗਤਾਂ ਨੂੰ ਪੂਜਾ ਕਰਨ ਲਈ ਆਇਓ।
ਦੇ ਕੇ ਭਗਤਾਂ ਨੂੰ ਅੱਜ ਪੂਜਾ ਕਰਨ ਲਈ ਆਇਓ। ਦੁੱਖ ਦੇ ਕੇ ਭਗਤਾਂ ਨੂੰ ਅੱਜ ਪੂਜਾ ਕਰਨ ਲਈ ਆਇਓ।
ਜਦੋਂ ਛਤਰ ਰੱਖਿਆ ਨਾ, ਹੰਕਾਰ ਸੀ। ਅੱਜ ਵੀ ਜਾ ਕੇ ਮਾਂ ਜਵਾਲਾ ਤੇ ਦੇਖੋ, ਗਿਲਟ ਦਾ ਬਣਿਆ ਪਿਆ, ਸੋਨੇ ਦਾ ਗਿਲਟ ਬਣ ਗਿਆ, ਪੱਥਰ ਬਣ ਗਿਆ। ਮਨਜ਼ੂਰ ਨਹੀਂ ਉਹ ਕਰਦੀ ਉਹ ਸੇਵਾ ਹੰਕਾਰੀਆਂ ਦੀ, ਮੈਂ ਕਦੇ ਵੀ ਨਾ ਲੈਂਦੀ ਸੇਵਾ ਹੰਕਾਰੀਆਂ ਦੀ।
ਵੀ ਨਾ ਲੈਂਦੀ ਸੇਵਾ ਹੰਕਾਰੀਆਂ ਦੀ, ਕਦੇ ਵੀ ਨਾ ਲੈਂਦੀ ਸੇਵਾ ਹੰਕਾਰੀਆਂ ਦੀ।
ਉਹ ਦੁੱਖ ਪਿਆ ਸਾਰੇ ਮਾਂ ਵੱਲ ਆਉਂਦੇ ਨੇ, ਦੁੱਖ ਪਿਆ ਮਾਂ ਵੱਲ ਅਰੇ ਚੱਲ ਆਉਂਦੇ ਨੇ।
ਦੁੱਖ ਪਿਆ ਮਾਂ ਵੱਲ ਸਾਰੇ ਚੱਲ ਆਉਂਦੇ ਨੇ, ਦੁੱਖ ਪਿਆ ਮਾਂ ਵੱਲ ਸਾਰੇ ਚੱਲ ਆਉਂਦੇ ਨੇ।
ਉਹ ਮਾਂ ਵਾਲਾ ਦਿਨ ਆਉਂਦਾ, ਵਿਆਹ ਰੱਖ ਬਹਿੰਦੇ ਨੇ। ਮਾਂ ਵਾਲਾ ਦਿਨ ਆਉਂਦਾ, ਉਹ ਵਿਆਹ ਰੱਖ ਬਹਿੰਦੇ ਨੇ।
ਮਾਂ ਵਾਲਾ ਦਿਨ ਆਉਂਦਾ ਵਿਆਹ ਰੱਖ ਲੈਂਦੇ ਨੇ। ਮਾਂ ਵਾਲਾ ਦਿਨ ਆਉਂਦਾ ਵਿਆਹ ਰੱਖ ਲੈਂਦੇ ਨੇ।
ਵਿਰਲੇ ਵਿਰਲੇ ਭਗਤ ਨੇ ਇੱਕ ਦਿਨ ਛੱਡਦੇ ਨਾ, ਵਿਰਲੇ ਵਿਰਲੇ ਭਗਤ ਨੇ ਉਹ ਸੰਗਤ ਕਦੇ ਛੱਡਦੇ ਨਾ।
ਵਿਰਲੇ ਵਿਰਲੇ ਭਗਤ ਨੇ ਸੰਗਤ ਕਦੇ ਛੱਡਦੇ ਨਾ। ਵਿਰਲੇ ਵਿਰਲੇ ਭਗਤ ਨੇ ਸੰਗਤ ਕਦੇ ਛੱਡਦੇ ਨਾ।
ਵੇਲ ਲੱਗੇ ਆ ਕੇ ਕਹਿੰਦੇ ਉਹ ਮਾਂ ਨੂੰ ਮਿਲਾ ਦਿਓ, ਵੇਲੇ ਹੋ ਕੇ ਘਰੋਂ ਆਉਂਦੇ ਆਨੂੰ ਮਿਲਾ ਦਿਓ।
ਹੋ ਕੇ ਘਰੋਂ ਆਉਂਦੇ ਮਾਂ ਨੂੰ ਮਿਲਾ ਦਿਓ। ਵੇਲੇ ਹੋ ਕੇ ਘਰੋਂ ਆਉਂਦੇ ਮਾਂ ਨੂੰ ਮਿਲਾ ਦਿਓ।
ਮੈਂ ਇੱਕ ਤੁਹਾਨੂੰ ਗੱਲ ਦੱਸਾਂ, ਮੇਰੇ ਕੋਲ ਉਹ ਵੀ ਨਿਗਾਹ 'ਚ ਨੇ ਜਿਹੜੇ ਕਿ ਮੇਰੇ ਨਾਲ ਪਿੱਛੋਂ ਚੱਲੇ ਹੁੰਦੇ, ਉਹਨਾਂ ਨੇ ਇੱਕ ਐਤਵਾਰ ਕੋਈ ਵਿਆਹ ਨਹੀਂ ਉਹਨਾਂ ਨੇ ਗਏ। ਉਹ ਵੀ ਬੰਦੇ ਆਉਂਦੇ ਨੇ ਮੇਰੇ ਕੋਲ, ਨਾ ਜੀ ਕੱਲ ਵਿਆਹ ਤੇ ਆਈਗਾ ਵੀ ਸੋਮਵਾਰ ਨੂੰ ਸੱਪ ਲੜ ਗਿਆ, ਨਾਲੇ ਮਾਈ ਨਿਕਲ ਗਈ, ਵੀ ਬਾਬੇ ਕੋਲ ਜਾ ਆਈਏ। ਤੇ ਮਾਂ ਨੇ ਕੀ ਤੁਹਾਡੀ ਮਕਾਨ ਦੇਣੀ? ਮੈਂ ਆਪਣੀ ਪੂਰੀ ਜ਼ਿੰਦਗੀ ਪੰਜਾਹ ਸਾਲ ਹੋ ਗਏ ਇੱਕ ਵੀ ਗੈਰ ਹਾਜ਼ਰੀ ਨਹੀਂ ਕਰੀ ਦਰਬਾਰ ਦੀ, ਤੇ ਤੁਸੀਂ ਇੱਕ ਦਿਨ ਵੀ ਅੱਗੇ ਪਿੱਛੇ ਨਹੀਂ ਕਰਦੇ। ਮੇਰੇ ਨਿਗਾਹ 'ਚ ਨੇ ਬੰਦੇ ਸਾਰੇ, ਉਹਨਾਂ ਦੇ ਕਿਹੜੇ ਡਾਕੂਮੈਂਟ ਤਿਆਰ ਕੀਤੇ ਨੇ? ਉਹ ਭਗਤੀ ਕਰਨ, ਨਾਮ ਦੇਣਾ ਜਪਣ, ਉਹਨਾਂ ਨੂੰ ਰਾਮ ਨਹੀਂ ਸਿੱਧਾ ਹੁਣ ਕਰਨਾ। ਜਿਹੜੇ ਮਾਂ ਦੇ ਪ੍ਰਮਾਤਮਾ ਦੇ ਭਗਤ ਆ ਪਿਆਰੇ ਨੇ, ਉਹਨਾਂ ਤੋਂ ਜਾਨ ਲਊ। ਇਹਦਾ ਥੋੜਾ ਜਿਹਾ ਵਜਨ ਮੇਰੇ ਸਿਰ ਤੇ ਰੱਖ ਕੇ ਅੱਜ ਦਾ ਵਿਆਹ ਦਾ ਕੰਮ ਹੈ, ਤੇ ਜਿਹੜਾ ਦੁੱਖ ਪਿਆ ਸੀ ਤੇ ਰਿਸ਼ਤੇਦਾਰਾਂ ਨੇ ਹਟਾ ਤਾਂ ਦਿੱਤਾ ਨਾ ਤੁਹਾਡਾ।
ਦੁੱਖ ਕਿਉਂ ਨਾ ਹਟਾਇਆ? ਜਰਾ ਸੋਚੀ ਲਓ, ਕਪਾਟ ਖੋਲੋ, ਧਿਆਨ ਦਿਓ। ਮੈਂ ਤੁਹਾਡੇ ਕੋਲ ਮਾਇਆ ਨਹੀਂ ਮੰਗੀ, ਪੈਸੇ ਨਹੀਂ ਮੰਗੇ ਵੀ ਪਿੰਡ 'ਚ ਮੰਗਣ ਗਿਆ ਸੀ। ਜਿਹਨੂੰ ਸੇਵਾ ਬਖਸ਼ੀ ਆਪੇ ਮਾਂ ਨੇ ਕਰਵਾ ਲਈ। ਦੱਸੋ ਨਾ, ਹੁਣ ਢਿੱਡ 'ਚ ਦਰਦ ਹੋ ਗਿਆ ਹੋਣਾ। ਮੈਂ ਕੰਪਨੀ ਨਹੀਂ ਬਣਾ ਰਿਹਾ, ਗੱਡੀਆਂ ਨਹੀਂ, ਜ਼ਮੀਨਾਂ ਨਹੀਂ ਖਰੀਦ ਰਿਹਾ, ਤੁਹਾਡੀ ਸੇਵਾ ਇੱਥੇ ਹੀ ਲਾ ਦੇਣਾ। ਮੈਂ ਕੋਈ ਕੱਪੜੇ ਨਹੀਂ ਸਵਾ ਰਿਹਾ, ਮੈਂ ਕੋਈ ਬਾਜ਼ਾਰਾਂ 'ਚ ਲੱਡੂ ਨਹੀਂ ਖਾਂਦਾ ਤੇ ਸਮੋਸੇ ਨਹੀਂ ਖਾਂਦਾ, ਮੈਂ ਤੇ ਲੰਗਰ 'ਚ ਰੋਟੀ ਵੀ ਛੇਤੀ ਨਹੀਂ ਖਾਂਦਾ। ਮੈਨੂੰ ਇਹੋ ਹੀ ਆ ਵੀ ਜ਼ਿੰਦਗੀ ਲੇਖੇ ਲੱਗ ਜਾਏ, ਕਿਤੇ ਐਵੇਂ ਲੰਘ ਜਾਏ ਨਾ। ਇਹ ਤਾਂ ਕਹਿੰਦਾ ਜ਼ਿੰਦਗੀ ਰਿਸ਼ਤੇਦਾਰਾਂ ਦੇ ਲੇਖੇ ਲੱਗ ਜਾਏ, ਰੱਬ ਦੇ ਲਾਈਏ ਨਾ, ਤੇ ਫਿਰ ਕੋਈ ਨਹੀਂ, ਮਾਂ ਵੀ ਨਹੀਂ ਮਿਲਦੀ ਤੇ ਰੱਬ ਵੀ ਨਹੀਂ ਮਿਲਣਾ ਤੇ ਸੰਤ ਵੀ ਨਹੀਂ ਮਿਲਣੇ। ਐਵੇਂ ਨਾ ਦਿਖਾਵੇ ਜੇ ਕਰੀ ਜਾਇਓ। ਕਿਉਂ ਹਰ ਜੋ ਦਿਖਾਵੇ ਕਰਦੇ। ਮੈਨੂੰ ਤਾਂ ਰਾਤ ਬਾਬਾ ਮਿਲਿਆ, ਰਾਤ ਦੇਵਤਾ ਮਿਲਿਆ, ਰਾਤ ਮਾਤਾ ਮਿਲੀ, ਤੇ ਦਿਨ ਚ ਕਿੱਥੇ ਗਈ? ਉਹ ਸੁਪਨੇ 'ਚ ਭੂਤ ਵੀ ਆ ਕੇ ਮਿਲ ਜਾਂਦੇ ਬਣ ਕੇ ਮਾਤਾ, ਦੇਵਤੇ ਸੰਤ ਬਣ ਜਾਂਦੇ। ਮਾਤਾ ਲਾਈਟ ਸਰੂਪ ਹੈ, ਸੰਤ ਲਾਈਟ ਸਰੂਪ, ਰੱਬ ਲਾਈਟ ਸਰੂਪ ਹੈ। ਉਹ ਤੁਹਾਡੇ ਦਿਲਾਂ 'ਚ ਜੋਤ ਜਗਦੀ, ਜਿਹੜਾ ਨਾਲ ਉਹ ਧਿਆਨ ਦੇਖੋ ਬੰਦਿਓ। ਕੋਈ ਗੱਲ ਨਹੀਂ, ਨੈਟ ਤੇ ਤਾਂ ਚੜ੍ਹਦਾ ਹੀ ਆ ਜਾਵੇ ਜੀ। ਹੁਣ ਮੈਂ ਨਹੀਂ ਇਹੋ ਜਿਹਾ ਡਰਪੋਕ ਬੰਦਾ ਹੈਗਾ। ਅਕਬਰ ਬਾਦਸ਼ਾਹ ਨੇ ਵਾਪਸ ਜਾਣਾ। ਆਓ, ਤਿੰਨ ਘੰਟੇ ਦੇ ਕਰੀਬ ਹੋ ਚੁੱਕਿਆ ਟਾਈਮ। ਤੁਸੀਂ ਘਰ ਨੂੰ ਵੀ ਭੱਜਣਾ, ਮੈਂ ਤਾਂ ਭੱਜਣਾ ਨਹੀਂ, ਮੈਂ ਤਾਂ ਲੱਗਿਆ ਨੂੰ ਅਨਪੜ੍ਹ ਬੰਦੇ ਦਾ ਕਿਆ ਪਤਾ ਕਿੱਧਰ ਨੂੰ ਗੱਡੀ ਭਜਾ ਲੈਣੀ ਆ। ਉਹ ਮਾਹੀ ਨੂੰ ਵਿਰਲੇ ਵਿਰਲੇ ਮਿਲਦੇ, ਉਹ ਮਾਹੀ ਨੂੰ ਵਿਰਲੇ ਵਿਰਲੇ ਮਿਲਦੇ,
ਨੂੰ ਵਿਰਲੇ ਵਿਰਲੇ ਮਿਲਦੇ, ਮਾਹੀ ਨੂੰ ਵਿਰਲੇ ਵਿਰਲੇ ਮਿਲਦੇ।
ਉਹ ਦੁਨੀਆ ਨੂੰ ਮਿਲਦੇ ਫਿਰਦੇ ਉਹ ਨਕਲੀ ਬੰਦੇ ਓਏ, ਦੁਨੀਆ ਨੂੰ ਮਿਲਦੇ ਫਿਰਦੇ ਨਕਲੀ ਬੰਦੇ ਓਏ।
ਦੁਨੀਆ ਨੂੰ ਮਿਲਦੇ ਫਿਰਦੇ ਨਕਲੀ ਬੰਦੇ ਓਏ, ਦੁਨੀਆ ਨੂੰ ਮਿਲਦੇ ਫਿਰਦੇ ਨਕਲੀ ਬੰਦੇ ਓਏ।
ਉਹ ਮਾਂ ਨੂੰ ਮਿਲਣਾ ਔਖਾ ਮੇਰੇ ਪਿਆਰਿਓ, ਉਹ ਮਾਂ ਨੂੰ ਮਿਲਣਾ ਔਖਾ ਆਦੇ ਭਗਤ ਓਏ।
ਮਾਂ ਨੂੰ ਮਿਲਣਾ ਔਖਾ ਮੇਰੇ ਭਗਤਾ, ਉਹ ਮਾਂ ਨੂੰ ਮਿਲਣਾ ਔਖਾ ਮੇਰੇ ਭਗਤਾ।
ਐਵੇਂ ਦਿਖਾਵੇ ਦਿਖਾਉਣਾ ਰੱਬ ਨੂੰ ਮੰਨਦਾ ਨਾ, ਬਾਹਰੋਂ ਦਿਖਾਵੇ ਦਉਣਾ ਜਦੋਂ ਪਿਆਰ ਨਹੀਂ।
ਬਾਹਰੋਂ ਦਿਖਾਵੇ ਦਿਖਾਉਂਦਾ ਅੰਦਰੋਂ ਪਿਆਰ ਨਹੀਂ, ਉਹ ਬਾਹਰੋਂ ਦਿਖਾਵੇ ਦਿਖਾਉਂਦਾ ਅੰਦਰੋਂ ਪਿਆਰ ਨਹੀਂ।
ਉਹ ਮਾਹੀ ਦੀਆਂ ਗੱਲਾਂ ਕਰਦਾ ਮਾਹੀ ਨੂੰ ਮਿਲਿਆ ਨਾ, ਉਹ ਮਾਹੀ ਦੀਆਂ ਗੱਲਾਂ ਕਰਦਾ ਮਾਹੀ ਨੂੰ ਮਿਲਿਆ ਨਾ।
ਮਾਹੀ ਦੀਆਂ ਗੱਲਾਂ ਕਰਦਾ ਮਾਹੀ ਨੂੰ ਮਿਲਿਆ ਨਾ, ਉਹ ਮਾਹੀ ਦੀਆਂ ਗੱਲਾਂ ਕਰਦਾ ਮਾਹੀ ਨੂੰ ਮਿਲਿਆ ਨਾ।
ਉਹ ਮਾਂ ਦੀਆਂ ਗੱਲਾਂ ਕਰਦਾ ਮਾਂ ਨੂੰ ਮਿਲਿਆ ਨਾ, ਉਹ ਮਾਂ ਦੀਆਂ ਗੱਲਾਂ ਕਰਦਾ ਮਾਂ ਨੂੰ ਮਿਲਿਆ ਨਾ।
ਉਹ ਮਾਂ ਦੀਆਂ ਗੱਲਾਂ ਕਰਦਾ ਮਾਂ ਨੂੰ ਮਿਲਿਆ ਨਾ, ਉਹ ਮਾਂ ਦੀਆਂ ਗੱਲਾਂ ਕਰਦਾ ਮਾਂ ਨੂੰ ਮਿਲਿਆ ਨਾ।
ਉਹ ਮਾਂ ਦੀਆਂ ਸਿਫਤਾਂ ਕਰਦੇ ਸੰਤ ਪਿਆਰੇ ਨੇ, ਉਹ ਮਾਂ ਦੀਆਂ ਸਿਫਤਾਂ ਕਰਦੇ ਭਗਤ ਪਿਆਰੇ ਨੇ।
ਉਹ ਮਾਂ ਦੀਆਂ ਸਿਫਤਾਂ ਕਰਦੇ ਭਗਤ ਪਿਆਰੇ ਨੇ, ਉਹ ਮਾਂ ਦੀਆਂ ਸਿਫਤਾਂ ਕਰਦੇ ਭਗਤ ਪਿਆਰੇ ਨੇ।
ਉਹ ਜਿਨ੍ਹਾਂ ਦੇ ਨਾਲ ਤੂੰ ਲਾਈਆਂ ਸਾਥ ਨਾ ਦੇਣਾ ਏ, ਉਹ ਜਿਨ੍ਹਾਂ ਦੇ ਨਾਲ ਲਗਾਈਆਂ ਸਾਥ ਨਾ ਦੇਣਾ ਏ।
ਉਹ ਜਿਨ੍ਹਾਂ ਨਾਲ ਲਗਾਈਆਂ ਸਾਥ ਨਾ ਦੇਣਾ ਏ, ਉਹ ਜਿਨ੍ਹਾਂ ਨਾਲ ਲਗਾਈਆਂ ਸਾਥ ਨਾ ਦੇਣਾ ਏ।
ਲਾੜੀ ਲੱਗ ਕੇ ਦੁਨੀਆ ਦੇ ਉਹ ਰੱਬ ਨੂੰ ਛੱਡ ਕੇ ਬਹਿ ਗਿਆ। ਲਾੜੀ ਲੱਗ ਕੇ ਦੁਨੀਆ ਦੇ ਰੱਬ ਨੂੰ ਰੱਬ ਨੂੰ ਭੁੱਲ ਕੇ ਬਹਿ ਗਿਆ।
ਦੁਨੀਆ ਦੇ ਓ ਰੱਬ ਨੂੰ ਭੁੱਲ ਕੇ ਬਹਿ ਗਿਆ, ਲੜ ਲੱਗ ਕੇ ਦੁਨੀਆ ਦੇ ਓ ਰੱਬ ਨੂੰ ਭੁੱਲ ਕੇ ਬਹਿ ਗਿਆ।
ਤੁਸੀਂ ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਛੱਡ ਦਿਓ ਦੁਨੀਆ, ਦੇਹ ਛੱਡੋ ਨਾ, ਦੇਹ ਦੇ ਵਿੱਚ ਰਹਿੰਦੇ ਰਹਿੰਦੇ ਬੜਾ ਬੜਾ ਕੇ ਮਾਲਕ ਨੂੰ ਮਿਲ ਲਓ। ਇਹ ਦੇਹਾਂ 'ਚ ਬੇਈਮਾਨ ਬੈਠੇ, ਠੱਗ ਬੈਠੇ, ਇਹਨਾਂ ਠੱਗਾਂ ਨੂੰ ਕੱਢ ਲਓ। ਇਹ ਨਿਕਲਣੇ ਨਹੀਂ, ਮੈਨੂੰ ਤਾਂ ਲੱਗਦਾ ਨਹੀਂ। ਹੋਰ ਤਾਂ ਭਾਵੇਂ ਚਾਰ ਬਣ ਜਾਣ, ਪੰਜ ਦੀ ਨੌ ਤਾਂ ਬਣ ਜਾਣਗੇ, ਪਰ ਪਹਿਲੇ ਪੰਜ ਨਹੀਂ ਨਿਕਲ ਰਹੇ। ਚੁੱਪ ਕਰਕੇ ਬੈਠੇ ਨੂੰ ਪਤਾ ਨਹੀਂ ਕਿਹੜੇ ਦੇਸ਼ 'ਚ ਬੋਲੀ ਜਾਂਦਾ, ਮਾਹੀ ਵਾਲੇ ਦੇਸ਼ ਬੋਲਦੇ। ਤੂੰ ਵੀ ਚੱਲ ਚੱਲੀਏ ਬੰਦਿਆ। ਮਰੇ ਨੂੰ ਸੱਚਖੰਡ, ਮਰੇ ਦੀਆਂ ਹੱਡੀਆਂ ਚੱਕੀ ਜਾਂਦੇ। ਉਹ ਜਿਉਂਦਾ ਜਿਉਂਦਾ ਦਾ ਗਿਆ ਨਹੀਂ, ਕੋਈ ਕਿਤੇ ਹੱਡੀਆਂ ਚੱਕੀ ਫਿਰਦਾ, ਕੋਈ ਕਿਤੇ। ਕਹਿੰਦੇ ਫੁੱਲ ਨੇ, ਫੁੱਲ ਆਹੀ ਨੇ ਜਿਹੜੇ ਬੋਲਦੇ ਨੇ, ਆਹ ਨਹੀਂ ਫੁੱਲ ਅਸਲੀ। ਇਹਦਾ ਪਿੰਜਰ ਦੇ ਹੱਡ ਨੇ, ਜਿੱਥੇ ਮਰਜ਼ੀ ਸਿੱਟ ਦੋ। ਜਿਉਂਦਾ ਜਿਉਂਦਾ ਤੁਰਦਾ ਹਰੀ ਦੇ ਦੇਸ, ਮਗਰੋਂ ਕਿਸੇ ਪੁੱਛਣਾ ਨਹੀਂ, ਕਿਸੇ ਨੇ ਨਹੀਂ ਪੁੱਛਣਾ, ਡਬਰੂ ਵੱਜਣਾ। ਜਿਨ੍ਹਾਂ ਨਾਲ ਲਾਈਆਂ ਨੇ ਉਹ ਪਿਆਰਿਆ, ਮਹਾਰਾਜ ਕਹਿੰਦੇ ਜਬ ਕੀ ਕਾਇਆ ਤਜੀ ਮੇਰੇ ਪਿਆਰੇ। ਫੇਰ ਕੀ ਹੋਇਆ ਉਹਦਾ? ਫਿਰ ਘਰ ਦੇ ਹੀ ਕਹਿੰਦੇ ਪ੍ਰੇਤ ਪ੍ਰੇਤ ਕਰ ਭਾਗੀ। ਕਹਿੰਦੇ ਪ੍ਰੇਤ ਦਾ ਮੂੰਹ ਢੱਕ ਦੋ ਇਹਦਾ, ਇਹਦੇ ਕੱਪੜੇ ਬਾਹਰ ਸੁੱਟ ਦੋ, ਪ੍ਰੇਤ ਹੈ ਹੁਣ ਚਿੰਬੜ ਜਾਊ। ਉਹਦਾ ਘਰ ਵੀ ਦੇ ਦਿਓ, ਪੈਸੇ ਦੇ ਦਿਓ, ਸਮਾਨ ਦੇ ਦਿਓ ਲੋਕਾਂ ਨੂੰ, ਉਹ ਨਹੀਂ ਚਿੰਬੜੂ। ਫੇਰ ਬਾਪੂ ਨੂੰ ਕਹਿੰਦੇ ਪੋਹੇ ਲੈ ਜਾਣਾ, ਹੁਣ ਪੋਹੇ ਦਾ ਵੀ ਟਾਈਮ ਆ ਗਿਆ। ਬਾਪੂ ਕੁੱਤੇ ਦੀ ਜੂਨ ਚ ਪਿਆ ਹੋਵੇ, ਝੋਟੇ ਦੀ ਚ, ਤੇ ਬਾਪੂ ਨੂੰ ਕੱਪੜੇ ਪੋਹੇ ਮੇਰੇ ਵਰਗੇ ਠੱਗਾਂ ਨੂੰ ਦੇ ਆਉਂਦੇ ਉੱਤੇ।
ਉਹ ਨੂੰ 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 ਕਰਦੇ ਮੈਂ ਖੜ ਕੇ ਦੇਖ ਆਇਆ, ਚੱਕ ਕੇ ਕੱਪੜੇ ਪਿੱਛੇ, ਦੂਜਾ ਆ ਵੀ ਤੂੰ ਵੀ ਚੱਲ ਪਿੱਛੇ, ਚੱਲ ਵੀ ਪਿੱਛੇ, ਕਹਿੰਦੇ ਗਾਤ ਹੋ ਗਈ। ਉਹ ਗਤ ਬਾਣੀ ਨੇ, ਸਿਮਰਨ ਨੇ, ਨਾਮ ਨੇ, ਵਿਸ਼ਵਾਸ ਨੇ, ਸਾਡੀ ਕਰਨੀ ਨੇ, ਭਗਤੀ ਨੇ, ਦਇਆ ਨੇ ਗਤ ਕਰਨੀ ਹੈ ਸਾਡੀ। ਇਹ ਕਿਵੇਂ ਕਰ ਦੇਣਗੇ ਪੋਹੇ ਵਾਲੇ ਗਤ? ਆਪਣੀ ਤਾਂ ਕਰਾ ਲੈਣ ਪਹਿਲਾਂ। ਕਮਲੇ ਲੋਕ ਚੱਕੀ ਝੋਲੇ, ਚੱਲੋ ਬਈ। ਉਹਦਾ ਨਾਮ ਵੀ ਹਾਂ ਵੀ ਤੇਰਾ ਬਾਪੂ ਫਲਾਣਾ ਫਲਾਣਾ, ਉਹ ਬਈਆਂ ਲਿਖੀਆਂ ਚੱਕ ਕੇ ਉਹਨੂੰ ਉਹ ਮਾਰਦੇ। ਇਹ ਬਈਆਂ ਇਹ ਨਹੀਂ ਚੱਲਣੀਆਂ। ਉਹ ਰੱਬ ਵਾਲੀ ਬਹੀ ਦੇ।